ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਸਾਬਕਾ ਵਿਧਾਇਕ ਸਿਮਰਜੀਤ ਬੈਂਸ ਦੇ ਉੱਪਰ ਗੋਲੀ ਚੱਲੀ ਹੈ। ਦੱਸ ਦਈਏ ਕਿ ਸਾਬਕਾ ਵਿਧਾਇਕ ਸਿਮਰਜੀਤ ਬੈਂਸ ਦੇ ਉੱਪਰ ਬੈਂਸ ਦੇ ਭਰਾ ਵੱਲੋਂ ਹੀ ਗੋਲੀ ਚਲਾਈ ਗਈ ਹੈ। ਹਾਲਾਂਕਿ ਕਿਸੇ ਮਾਮਲੇ ਦੇ ਚੱਲਦੇ ਹੋਏ ਇਹ ਬੈਂਸ ਭਰਾਵਾਂ ਦਾ ਆਪਸ ਦੇ ਵਿੱਚ ਵਿਵਾਦ ਚੱਲ ਰਿਹਾ ਸੀ ਤੇ ਇਸ ਵਿਵਾਦ ਦੇ ਚੱਲਦੇ ਹੋਏ ਇਹ ਗੋਲੀਬਾਰੀ ਕੀਤੀ ਗਈ ਹੈ। ਹਾਲਾਂਕਿ ਇਸ ਗੋਲੀਬਾਰੀ ਦੌਰਾਨ ਗਣੀਮਤ ਰਹੀ ਕਿ ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਦੱਸ ਦਈਏ ਕਿ ਸਾਬਕਾ ਵਿਧਾਇਕ ਸਿਮਰਜੀਤ ਬੈਂਸ ਦੇ ਉੱਪਰ ਅੱਜ ਗੋਲੀ ਚੱਲੀ ਹੈ। ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ ਕਿ ਬੈਂਸ ਦੇ ਭਰਾ ਵੱਲੋਂ, ਯਾਨੀ ਕਿ ਸਾਬਕਾ ਵਿਧਾਇਕ ਦੇ ਭਰਾ ਵੱਲੋਂ ਹੀ ਸਾਬਕਾ ਵਿਧਾਇਕ ਦੇ ਉੱਪਰ ਗੋਲੀਬਾਰੀ ਕੀਤੀ ਜਾਂਦੀ ਹੈ, ਗੋਲੀ ਚਲਾਈ ਜਾਂਦੀ ਹੈ। ਹਾਲਾਂਕਿ ਪਰਿਵਾਰਕ ਝਗੜਾ ਆ, ਪਰਿਵਾਰਕ ਮਸਲਾ ਪਹਿਲਾਂ ਤੋਂ ਚੱਲ ਰਿਹਾ ਹੈ ਤੇ ਉਸੇ ਮਸਲੇ ਦੇ ਚੱਲਦੇ ਹੋਏ ਅੱਜ ਤਕਰਾਰ ਹੁੰਦੀ ਹੈ ਤੇ ਤਕਰਾਰ ਦੇ ਵਿੱਚ ਇਹ ਗੋਲੀ ਚਲਾਈ ਜਾਂਦੀ ਹੈ। ਹਾਲਾਂਕਿ ਸਾਬਕਾ ਵਿਧਾਇਕ ਦੇ ਭਰਾ ਵੱਲੋਂ ਗੱਡੀ ਦੇ ਉੱਪਰ, ਸਾਬਕਾ ਵਿਧਾਇਕ ਦੀ ਸਿਮਰਜੀਤ ਬੈਂਸ ਦੀ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਗਣੀਮਤ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਦੱਸ ਦਈਏ ਕਿ ਬੈਂਸ ਭਰਾਵਾਂ ਦੇ ਵਿਚਾਲੇ ਇਸ ਵਕਤ ਵਿਵਾਦ ਚੱਲ ਰਿਹਾ ਤੇ ਉਸ ਵਿਵਾਦ ਦੇ ਚੱਲਦੇ ਹੋਏ ਸਿਮਰਜੀਤ ਬੈਂਸ, ਸਾਬਕਾ ਵਿਧਾਇਕ ਲੁਧਿਆਣਾ ਸਿਮਰਜੀਤ ਬੈਂਸ ਦੇ ਭਰਾ ਵੱਲੋਂ ਗੋਲੀ ਚਲਾਈ ਜਾਂਦੀ ਹੈ। ਹਾਲਾਂਕਿ ਗੋਲੀ ਬੈਂਸ ਦੀ ਗੱਡੀ ਉੱਪਰ ਚਲਾਈ ਜਾਂਦੀ ਹੈ। ਇਸ ਦੇ ਵਿੱਚ ਗਣੀਮਤ ਇਹ ਰਹਿੰਦੀ ਹੈ ਕਿ ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਹੁਣ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਪਰਿਵਾਰਕ ਮੈਂਬਰ ਇਹਨਾਂ ਭਰਾਵਾਂ ਦਾ ਰਾਜੀਨਾਮਾ ਕਰਾਉਂਦੇ ਵੀ ਨਜ਼ਰ ਆ ਰਹੇ ਨੇ। ਹਜੇ ਤੱਕ ਕਿਸੇ ਵੱਲੋਂ ਵੀ ਕੋਈ ਪੁਲਿਸ ਨੂੰ ਸ਼ਿਕਾਇਤ ਨਹੀਂ ਦਿੱਤੀ ਗਈ ਹੈ ਤੇ ਰਾਜੀਨਾਮਾ ਕਰਾਉਂਦੇ ਵੀ ਨਜ਼ਰ ਆ ਰਹੇ ਨੇ। ਸਾਡੇ ਸਹਿਯੋਗੀ ਪਵਨ ਸਿੱਧੂ ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਜੁੜੇ ਹੋਏ ਨੇ, ਵਧੇਰੇ ਜਾਣਕਾਰੀ ਲੈ ਲੈਂਦੇ ਆ। ਤਾਂ ਪਵਨ, ਪੂਰਾ ਮਾਮਲਾ ਕੀ ਹੈ ਕਿ ਸਿਮਰਜੀਤ ਬੈਂਸ ਜੋ ਸਾਬਕਾ ਵਿਧਾਇਕ ਨੇ, ਉਹਨਾਂ ਦੇ ਭਰਾ ਵੱਲੋਂ ਹੀ ਗੋਲੀਬਾਰੀ ਕੀਤੀ ਗਈ ਸਾਬਕਾ ਵਿਧਾਇਕ ਦੇ ਉੱਪਰ?
ਬਿਲਕੁਲ ਸੁਰਖਾਬ, ਇਹ ਸੂਤਰਾਂ ਮੁਤਾਬਿਕ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿਮਰਜੀਤ ਸਿੰਘ ਦੇ ਬੈਂਸ ਦੇ ਭਰਾ ਨੇ ਉਸ ਤੇ ਗੋਲੀ ਚਲਾਈ ਹੈ ਸਿਮਰਜੀਤ ਬੈਂਸ ਤੇ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਡਿਫੈਂਡਰ ਗੱਡੀ ਤੇ ਗੋਲੀ ਲੱਗੀ ਹੈ ਔਰ ਇਹ ਵੀ ਸੂਤਰਾਂ ਮੁਤਾਬਿਕ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪ੍ਰਾਪਰਟੀ ਵਿਵਾਦ ਨੂੰ ਲੈ ਕੇ ਸਾਰਾ ਵਿਵਾਦ ਹੋਇਆ ਔਰ ਅੱਜ ਸਵੇਰੇ ਕਿਸੇ ਗੱਲ ਨੂੰ ਲੈ ਕੇ ਨੋਕਝੋਕ ਹੋਈ ਹੈ, ਜਿਸ ਤੋਂ ਬਾਅਦ ਇਹ ਸਾਰਾ ਜੋ ਗੋਲੀ ਚਲਾਉਣ ਦਾ ਮਾਮਲਾ ਨਿਕਲ ਕੇ ਸਾਹਮਣੇ ਆਇਆ। ਹਾਲਾਂਕਿ ਇਸ ਦੇ ਵਿੱਚ ਹਜੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਹੈ, ਪਰ ਦੋਨੇ ਭਰਾਵਾਂ ਦੇ ਵਿੱਚ ਇਹ ਜ਼ਰੂਰ ਦੱਸਿਆ ਜਾ ਰਿਹਾ ਸੂਤਰਾਂ ਮੁਤਾਬਿਕ ਕਿ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਸਾਰਾ ਹੋਇਆ। ਹਾਲਾਂਕਿ ਹਜੇ ਇਸ ਮਾਮਲੇ ਦੇ ਵਿੱਚ ਅਧਿਕਾਰਿਕ ਤੌਰ ਤੇ ਕੋਈ ਪੁਸ਼ਟੀ ਨਹੀਂ ਹੋਈ ਹੈ ਔਰ ਇਹ ਵੀ ਨਹੀਂ ਪਤਾ ਲੱਗਿਆ ਕਿ ਕਿਹੜੇ ਭਰਾ ਨੇ ਕਿਹਦੇ ਤੇ ਗੋਲੀ ਚਲਾਈ ਹੈ। ਸੂਤਰਾਂ ਮੁਤਾਬਿਕ ਜ਼ਰੂਰ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸਿਮਰਜੀਤ ਸਿੰਘ ਬੈਂਸ ਤੇ ਗੋਲੀ ਚੱਲੀ ਹੈ, ਡਿਫੈਂਡਰ ਗੱਡੀ ਤੇ ਗੋਲੀ ਲੱਗੀ ਹੈ ਔਰ ਇਹ ਸਾਰਾ ਪ੍ਰਾਪਰਟੀ ਨੂੰ ਲੈ ਕੇ ਜੋ ਵਿਵਾਦ ਹੋਇਆ ਹੈ।
ਠੀਕ ਹੈ ਪਵਨ, ਤਾਂ ਜਾਇਦਾਦ ਨੂੰ ਲੈ ਕੇ ਇਹ ਮਸਲਾ ਜੋ ਪਰਿਵਾਰਕ ਮਸਲਾ ਚੱਲ ਰਿਹਾ ਸੀ, ਉਸ ਪਰਿਵਾਰਕ ਮਸਲੇ ਦੇ ਚੱਲਦੇ ਹੀ ਇਹ ਘਟਨਾ ਵਾਪਰੀ ਹੈ। ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਸਿਮਰਜੀਤ ਬੈਂਸ ਦੇ ਉੱਪਰ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ ਸੀ ਤੇ ਇਸ ਦਾ ਮਾਮਲਾ ਜਾਂ ਗੋਲੀ ਚੱਲਣ ਦੀ ਜੋ ਘਟਨਾ ਨੂੰ ਅੰਜਾਮ ਦੇਣ ਦਾ ਮਾਮਲਾ ਆ, ਉਹ ਵੀ ਬੈਂਸ ਦੇ ਭਰਾ ਦੇ ਉੱਪਰ ਹੀ ਜਿਹੜਾ ਕਿ ਇਸ ਵਕਤ ਦੋਸ਼ ਲੱਗਦੇ ਨਜ਼ਰ ਆ ਰਹੇ ਨੇ ਕਿ ਸਿਮਰਜੀਤ ਬੈਂਸ ਦੇ ਭਰਾ ਨੇ ਜੋ ਵਿਵਾਦ ਪ੍ਰਾਪਰਟੀ ਦਾ, ਜਾਇਦਾਦ ਦਾ ਚੱਲ ਰਿਹਾ, ਉਸ ਦੇ ਚੱਲਦੇ ਹੋਏ ਸਿਮਰਜੀਤ ਬੈਂਸ ਦੀ ਗੱਡੀ ਦੇ ਉੱਪਰ ਗੋਲੀ ਚਲਾਈ ਜਾਂਦੀ ਹੈ, ਡਿਫੈਂਡਰ ਗੱਡੀ ਉੱਪਰ ਗੋਲੀ ਚਲਾਈ ਜਾਂਦੀ ਹੈ ਤੇ ਗਣੀਮਤ ਰਹਿੰਦੀ ਹੈ ਕਿ ਇਸ ਘਟਨਾ ਦੌਰਾਨ ਕਿਸੇ ਪ੍ਰਕਾਰ ਦਾ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ।